ਵਧੀਆ ਝੋਟੀ, ਪਹਿਲਾਂ ਝੋਟੀ ਦਿਖਾਉਣੀ ਤੁਹਾਨੂੰ ਇੱਕ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜੇ ਪਿੰਡ ਤੋਂ ਲੈ ਕੇ ਆਏ ਬਾਈ ਮੈਂ?
ਪਿੰਡ ਜੀ ਧਨੋਲਾ ਜੀ ਪਿੰਡ ਆਪਣਾ। ਹਾਂਜੀ, ਕੋਠੇ ਖੇਤਾਂ 'ਚ ਰਹਿੰਦੇ ਹੈਗੇ।
ਅੱਛਾ ਅੱਛਾ ਬਾਈ, ਲੋਕਲ ਹੀ ਜਾਣੇ ਬਈ।
ਹਾਂ ਜੀ। ਔਰ ਪਹਿਲੇ ਸੂਏ ਹੈ ਜੀ ਝੋਟੀ ਵੀਰੇ।
ਕਿੰਨਵੇਂ ਸੂਏ ਝੋਟੀ ਆ ਬਈ ਇਹ? ਪਹਿਲੇ ਸੂਏ ਝੋਟੀ ਆ ਬਈ। ਦੁੱਧ ਦੀ ਕੀ ਪੋਜੀਸ਼ਨ ਆ ਬਈ?
ਹਾਂ ਜੀ। ਹੈ ਜੀ।
ਦੁੱਧ ਦੀ ਕੀ ਪੋਜੀਸ਼ਨ ਆ?
ਦੁੱਧ 9 ਲੀਟਰ ਤਿਆਰ ਆ ਵੀਰੇ ਇਸ ਟਾਈਮ।
9 ਲੀਟਰ ਤਿਆਰ ਆ।
ਹਾਂ ਜੀ, 10 ਦਿਨ ਹੋਏ ਨੇ ਸੂਈ ਨੂੰ ਜਾਂ 1 ਤਰੀਕ ਦੀ ਸੂਈ ਆ।
10 ਦਿਨ ਹੋਏ ਨੇ ਸੂਈ ਨੂੰ, ਦੇਖ ਸਕਦੇ ਹੋ ਤੁਸੀਂ।
ਹਾਂ ਜੀ।
ਆਹ ਮਗਰ ਕੱਟੀ ਆ?
ਹਾਂ ਜੀ, ਕੱਟੀ ਆ ਜੀ ਵੀਰੇ।
ਮਗਰ ਕੱਟੀ ਆ ਬਈ, 10 ਲੀਟਰ ਬਾਈ ਦੁੱਧ ਆ ਤੇਰੇ।
ਹਾਂ ਜੀ।
ਤੇ ਇਹਨੇ ਲੈਣੀ ਹੋਵੇ ਬਈ, ਕੋਈ ਮੋਬਾਈਲ ਨੰਬਰ?
ਹਾਂ, 94643 43188।
ਦੁਬਾਰਾ ਇੱਕ ਵਾਰੀ ਹੋਰ ਬੋਲੋ।
94643 43188 ਵੀਰੇ।
ਹਾਂ, ਆਹ ਨੰਬਰ ਆ ਬਾਈ ਦਾ ਬਾਈ, ਗੱਲ ਕਰ ਸਕਦੇ ਹੋ ਬਾਈ ਨਾਲ।
ਹਾਂ ਜੀ। ਹਾਂ ਜੀ।
ਝੋਟੀ ਬਹੁਤ ਚੰਗੀ ਤੇ ਸੁਨੱਖੀ ਆ, ਦੇਖ ਸਕਦੇ ਹੋ ਤੁਸੀਂ।
ਹਾਂ ਜੀ, ਘਰ ਦੀ ਆਪਣੀ ਪਾਲੀ ਹੋਈ ਆ ਵੀਰੇ।
ਘਰ ਦੀ ਪਾਲੀ ਹੋਈ ਝੋਟੀ ਆ।
ਹਾਂ ਜੀ, ਵਪਾਰ ਨਹੀਂ ਕਰਦੇ, ਘਰ ਦੀ ਆ ਮੱਝ ਆਪਣੀ।
ਜਵਾਕ ਕੋਲੇ ਇੱਕ 3 ਮੈਸਾਂ ਲਈ ਬੈਠਾ ਧਨੋਲਾ ਪਸ਼ੂ ਮੰਡੀ ਤੇ, ਦਿਖਾਉਣੇ ਆ ਤੁਹਾਨੂੰ ਮੈਸਾਂ, ਚੈੱਕ ਕਰ ਸਕਦੇ ਹੋ ਤੁਸੀਂ।
ਨੀਨਾ ਓਏ। ਨੀਨਾ।
ਕੀ ਮੁੱਲ ਕਰਦਾ ਬਾਜੀ ਇਹਨਾਂ ਦਾ ਤਿੰਨਾਂ ਮੈਸਾਂ ਦਾ?
ਇਹਦਾ ਜੀ ਇੱਕ 10 ਕਰਦੇ ਆ, ਆਹ ਮੱਝ ਦਾ, ਤੇ ਆਹ ਮੱਝ ਦਾ ਇੱਕ 20 ਕਰਦੇ ਆ, ਇਹਦਾ ਪੂਰਾ ਲੱਖ ਕਰਦੇ ਆ।
ਹਾਂ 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 ਹਾਂ। ਇਹਦਾ ਲੱਖ ਰੁਪਈਆ ਮੁੱਲ ਆ ਬਾਈ। ਦੇਖੋ ਬਾਈ ਜਵਾਕ ਕਿੰਨਾ ਤੇਜ਼ ਆ, ਤਿੰਨਾਂ ਮੈਸਾਂ ਦਾ ਮੁੱਲ ਪੂਰਾ ਠੋਕ ਕੇ ਲਾਇਆ। ਕੀ ਦੁੱਧ ਦੀ ਕੀ ਪੋਜੀਸ਼ਨ ਆ ਇਹਦੀ?
ਇਹਦੀ ਦੁੱਧ ਦੀ ਪੋਜੀਸ਼ਨ ਹੈਗੀ ਆ ਬਈ 14 ਕਿਲੋ ਦੁੱਧ ਦੀ ਪੋਜੀਸ਼ਨ ਹੈ ਜੀ।
ਇਹਦੀ 14 ਕਿਲੋ ਦੀ।
ਹਾਂਜੀ।
ਇਹਦੀ
ਇਹਦੀ 14-15 ਕਿਲੋ ਇਹ ਦੇਊਗੀ।
ਵੀ 14-15 ਕਿਲੋ ਦੀ ਦੁੱਧ ਦੀ ਪੋਜੀਸ਼ਨ ਆ। ਤੇ ਜਿਹੜੀ ਆਹ ਮੈਂਸ ਆ ਇਹਦਾ?
ਇਹ ਝੋਟੀ ਨੇ 12 ਕਿਲੋ ਦੁੱਧ ਦਿੱਤਾ ਬਈ ਪਹਿਲਾਂ ਸੂਈ, ਦੂਜਾ ਸੂਆ ਸੂਈ ਆ ਹੁਣ ਪੰਜਵਾਂ ਦਾ ਸੂਈ ਨੂੰ ਆ ਰਹੀ 8 ਕਿਲੋ ਬੋਲਾ ਤਿਆਰ।
ਅੱਛਾ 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 ਅੱਛਾ। ਇਹਦਾ ਕਿੰਨਾ ਸੂਆ?
ਇਹਦਾ ਚੌਥਾ ਤੀਜਾ ਸੂਆ।
ਇਹਦਾ ਤੀਜਾ ਸੂਆ। ਇਹਦਾ ਮੁੱਲ ਕਿੰਨਾ ਦੱਸਿਆ ਤੀ?
ਇੱਕ 20।
1,20,000 ਰੁਪਈਆ। ਇਹਦਾ
ਇਹਦੇ 1,10,000 ਰੁਪਇਆ।
1,10,000। ਪਿੰਡ ਕਿਹੜਾ ਤੇਰਾ?
ਜੋੜਾਨੰਦ, ਜ਼ਿਲ੍ਹਾ ਬਠਿੰਡਾ।
ਕਿਹੜਾ?
ਜੋੜਾਨੰਦ।
ਜੋਗਾਨੰਦ ਪਿੰਡ ਆ, ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਆ। ਜੇ ਇਹ ਲੈਣੀਆਂ ਹੁਣ ਮੈਸਾਂ ਨੇ, ਜੇ ਕਿਸੇ ਨੇ ਬਾਈ ਨੇ ਮੈਸਾਂ ਲੈਣੀਆਂ ਨੇ, ਮੋਬਾਈਲ ਨੰਬਰ ਕੋਈ?
99151 62152।
ਆ ਮੂੰਹ ਚੋਂ ਮਾੜਾ ਜਿਹਾ ਕੱਢ ਕੇ।
99151 62152।
ਆਹ ਨੰਬਰ ਆ ਜਵਾਕ ਦਾ ਬਾਈ, ਜੇ ਕਿਸੇ ਨੇ ਮੈਸਾਂ ਲੈਣੀਆਂ ਨੇ, ਕਹਿੰਦਾ ਤਿੰਨੇ ਮੈਸਾਂ ਪਕਿਆਊ ਨੇ ਆਪਣੇ ਕੋਲੇ, ਦੇਖ ਸਕਦੇ ਹੋ ਤੁਸੀਂ। ਠੀਕ ਆ, ਕਾਲ ਕਰ ਲਿਓ ਬਾਈ ਨੂੰ।
ਹਾਂਜੀ, ਆਪਣੇ
ਬਾਈ ਦਾ ਇੱਕ ਵਾਰੀ ਨੰਬਰ ਤੁਹਾਨੂੰ ਦੱਸ ਚੁੱਕੇ ਆ ਆਪਾਂ।
ਆ ਆਪਣੇ ਆ। ਆ ਤੁਰਦੀ ਦੇਖੋ ਜੀ। ਆ ਤੁਰਦੀ ਹੋਰ। ਇੱਕ ਵੀਹ।
ਕਿ 20 ਮੁੱਲ ਕਰਦਾ ਬਾਈ ਇਹਦਾ,
ਆ ਚੜਿਆ ਪਿਆ ਮਾਲ ਬਹੁਤ ਚੰਗਾ ਜੀ, ਵਿੱਚ ਦੰਦਾਂ ਖਾਣਾ ਏਡੀਆਂ ਏਡੀਆਂ ਝੋਟੀਆਂ 14 14 ਸੇਰੀਆਂ।
ਦੇਖ ਸਕਦੇ ਹੋ ਤੁਸੀਂ।
14 ਕਿਲੋ ਦੁੱਧ ਪੱਕਾ ਤਿਆਰ ਆ ਝੋਟੀ ਥੱਲੇ।
ਤੇ ਇੱਕ ਨਾਲ ਹੀ ਬਾਈ ਕਹਿੰਦਾ ਆ ਗਈ ਮੈਸ।
ਝੋਟੀ ਦੱਸਦਾ ਇਹਨੂੰ।